ਅੱਜ RCF ਵਿਖੇ BCS ਜੋ ਸੁਸਾਇਟੀ ਬਣੀ ਹੋਈ ਹੈ ਸਰਦਾਰ ਜੋਗਾ ਸਿੰਘ ਅਟਵਾਲ ਹੋਰੀਂ, ਉਹਨਾਂ ਵੱਲੋਂ ਜਿਹੜੇ ਕਿ ਉੱਤਰੀ ਭਾਰਤ ਦੇ ਵਿੱਚ ਬਹੁਤ ਹੀ ਕੜਾਕੇ ਦੀ ਸਰਦੀ ਪੈ ਰਹੀ ਹੈ, ਉਸ ਦੇ ਮੱਦੇਨਜ਼ਰ ਅੱਜ ਗਰੀਬ ਜਿਹੜੇ ਆਰਥਿਕ ਪੱਖੋਂ ਤੰਗੀ ਦੇ ਵਿੱਚ ਜੋ ਸਾਡੇ ਝੁੱਗੀਆਂ ਝੌਂਪੜੀਆਂ ਵਾਲੇ ਪ੍ਰਵਾਸੀ ਮਜ਼ਦੂਰ ਹੋਣ ਜਾਂ ਕੋਈ ਪੰਜਾਬੀ ਭੈਣ ਭਰਾ ਹੋਣ, ਉਹਨਾਂ ਵਾਸਤੇ ਜਾਂ ਉਹਨਾਂ ਦੇ ਬੱਚਿਆਂ ਵਾਸਤੇ ਕੁਝ ਗਰਮ ਕੱਪੜਿਆਂ ਦੀ ਜਿਹੜੀ ਸੇਵਾ ਕੀਤੀ ਗਈ ਸੀਗੀ। ਤੇ ਅੱਜ ਲਗਭਗ 100 ਦੇ ਕਰੀਬ ਜਿਹੜੇ ਪਰਿਵਾਰਾਂ ਨੂੰ ਜਿਹੜੇ ਹੈਗੇ ਆ ਉਹ ਗਰਮ ਕੱਪੜੇ, ਜਿਸ ਤਰ੍ਹਾਂ ਕਿ ਸ਼ਾਲ ਹੋ ਗਏ, ਕੋਟੀਆਂ ਹੋ ਗਈਆਂ, ਪਜਾਮੇ ਪਜਾਮੀਆਂ ਹੋ ਗਈਆਂ, ਪੈਂਟਾਂ ਵਗੈਰਾ ਹੋ ਗਈਆਂ, ਉਹ ਸਾਰੇ ਸਰਦਾਰ ਜੋਗਾ ਸਿੰਘ ਅਟਵਾਲ ਹੋਰਾਂ ਵੱਲੋਂ ਤੇ ਉਹਨਾਂ ਦੇ ਪੂਰੇ ਦੇ ਪੂਰੇ ਪਰਿਵਾਰ ਵੱਲੋਂ ਤੇ ਉਹਨਾਂ ਦੀ ਸੁਸਾਇਟੀ ਵੱਲੋਂ RCF ਵਿਖੇ ਜੋ ਦਾਨ ਕੀਤੇ ਗਏ ਆ। ਅਸੀਂ ਇਹਨਾਂ ਦਾ ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਸਮੇਂ-ਸਮੇਂ ਦੇ ਉੱਤੇ ਜਿੱਥੇ ਇਹ ਵਾਤਾਵਰਨ ਪ੍ਰੇਮੀ ਨੇ, ਉੱਥੇ ਹੀ ਸਮਾਜ ਸੁਧਾਰਕ ਵੀ ਨੇ ਤੇ ਸਮਾਜ ਪ੍ਰਤੀ ਸੁਹਿਰਦ ਵੀ ਨੇ। ਕੱਲਾ ਚਿੰਤਾ ਨਹੀਂ ਕਰਦੇ, ਚਿੰਤਨ ਵੀ ਕਰਦੇ ਨੇ। ਸੋ ਇਸ ਤਰ੍ਹਾਂ ਦੇ ਜਿਹੜੇ ਹੈਗੇ ਆ ਯੋਧੇ, ਉਹਨਾਂ ਦੀ ਸਾਨੂੰ ਲੋੜ ਹੈ ਅੱਜ ਸਮਾਜ ਨੂੰ। ਸੋ ਅਸੀਂ ਫਿਰ ਤੋਂ ਦੁਬਾਰਾ ਇੱਕ ਵਾਰ ਧੰਨਵਾਦ ਕਰਦੇ ਹਾਂ ਸਰਦਾਰ ਜੋਗਾ ਸਿੰਘ ਅਟਵਾਲ ਹੋਰਾਂ ਦਾ। ਆਓ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ।
ਧੰਨਵਾਦ ਜੀ ਭੰਡਾਲ ਸਾਹਿਬ। ਜਿਸ ਤਰ੍ਹਾਂ ਸਾਨੂੰ ਠੰਡ ਲੱਗਦੀ ਹੈ, ਇਸੇ ਤਰ੍ਹਾਂ ਹੀ ਸਾਰੇ ਲੋਕਾਂ ਨੂੰ ਠੰਡ ਲੱਗਦੀ ਆ। ਤੇ ਮੈਂ ਜਦੋਂ ਇੱਥੇ ਆਉਂਦਾ ਜਾਂਦਾ, ਲੰਘਦਾ ਤੇ ਝੁੱਗੀ ਝੌਂਪੜੀ ਵਾਲੇ ਬੱਚਿਆਂ ਦੇ ਕਈ ਵਾਰ ਚੱਪਲਾਂ ਨਹੀਂ ਹੁੰਦੀਆਂ, ਘੱਟ ਕੱਪੜੇ ਹੁੰਦੇ ਆ, ਠੰਡ ਬਹੁਤ ਪੈ ਰਹੀ ਆ। ਤੇ ਅਸੀਂ ਛੋਟਾ ਜਿਹਾ ਉਪਰਾਲਾ ਕੀਤਾ ਕਿ ਜਿਹੜੇ ਬੱਚੇ ਇੱਥੇ ਘੁੰਮ ਰਹੇ ਆ, ਉਹਨਾਂ ਦੇ ਘੱਟ ਕੱਪੜੇ ਆ, ਤੇ ਉਹਨਾਂ ਨੂੰ ਅਸੀਂ ਇੰਤਜ਼ਾਮ ਕੀਤਾ ਕਿ ਥੋੜ੍ਹੇ ਕੁਛ ਬੱਚਿਆਂ ਨੂੰ ਗਰਮ ਕੱਪੜੇ ਵੰਡੇ ਜਾਣ। ਸੋ ਆਓ ਸਾਰੇ ਰਲ ਕੇ ਅਸੀਂ ਮਨੁੱਖਤਾ ਦੀ ਸੇਵਾ ਕਰੀਏ ਤੇ ਜਿਹੜੇ ਇਸ ਤਰ੍ਹਾਂ ਦੇ ਲੋਕ ਆ, ਉਹਨਾਂ ਦੇ ਅਸੀਂ ਸਹਾਰਾ ਬਣੀਏ। ਧੰਨਵਾਦ।